ਕਿੱਲੇ ਵਾਲੀ। ਠਕ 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 ਇੰਜਨ ਚੱਲੇ ਕਰੇ ਰਾਤ ਨੂੰ। ਗਿਆ ਭਾਈ ਉੱਥੇ ਰੰਧਾਵਾ ਗੇੜਾ ਮਾਰਨ। ਮੈਂ ਉੱਥੇ ਹੀ ਪੱਥਾ ਮੰਜੀ ਡਾਹ ਰੱਖੀ ਤੀ। ਉੱਥੇ ਪਿਆ ਰਿਹਾ। ਫਿਰ ਅਸੀਂ ਬਾਜੀਗਰਾਂ ਜਿੱਬਾ, ਬਾਜੀਗਰਾਂ ਵਾਲੀ ਮੋਟਰ ਤੇ ਗਿਆ। ਫਿਰ ਭਾਈ ਅਸੀਂ ਉੱਥਾ ਸਾਰੀ ਰਾਤ ਉੱਥੇ ਕੱਟੀ ਪਰਾਲੀ 'ਚ। ਦੋਏ ਜਣੇ, ਮੈਂ ਤੇਰੇ ਡੈਡੀ ਨੇ। ਉੱਥੇ ਕੱਟੀ। ਫਿਰ ਉੱਥਾ ਬੀਰੂ ਵਾਲੀ ਸਾਂਭੀ ਹੋਈ ਤੀ, ਉਹ ਵੀ ਸਾਂਭ ਰਹੀ ਤੀ। ਅਸੀਂ ਦੋਏ ਜਣੇ ਉੱਥੇ ਹੀ ਪਏ ਪਰਾਲੀ 'ਚ। ਕੁੰਡਾ ਜਾਂ ਜਿੰਦਾ ਲਾ ਕੇ। ਤੇ ਸਾਹਮਣੇ ਇੱਕ ਟਰੈਕਟਰ ਸਾਡੇ ਕੋਲ ਹੈਗਾ ਤਾ। ਉਹ 'ਚ ਤੇਲ ਭਾਈ ਉਹ ਉਹਨਾਂ ਦੇ ਲਿਆ, ਕਮੋਆਂ ਦੇ ਟਰੈਕਟਰ ਲਿਆ ਤਾ ਅਸੀਂ। ਚਲਾ ਜਾ, ਧੋਣ ਲੱਗੇ, ਉਹ 'ਚ ਪੈ ਗਿਆ ਪਾਣੀ। ਜੂੰ ਲੱਗ ਗਏ ਧੱਕਾ ਲਾਣ, ਸਾਲਾ ਸਟਾਰਟ ਨਾ ਹੋਏ। ਮਾਰੀ ਵੀ ਤਾਂ ਪੰਗਾ ਕੰਮ। ਜੂੰ ਧੋਣ ਲੱਗੇ ਅਸੀਂ ਮੋਟਰ ਤੇ, ਬੀਰੋ ਵਾਲੀ 'ਚ, ਰੰਧਾਵੇ ਵਾਲੀ 'ਚ।
ਧੋਈ ਗਏ ਹੈਂ?
ਧੋਈ ਗਏ। ਉਹ ਸਾਲਾ ਪਾਣੀ ਪੈ ਗਿਆ।
ਇੰਨਾ ਕਿਉਂ ਧੋਈ ਗਏ?
ਪਤਾ ਨਹੀਂ ਤਾਂ ਵੀ ਉਹ ਪਾਣੀ ਪੈ ਜਾਏਗਾ ਇਸਕੇ।
ਨਹੀਂ, ਫਿਰ ਇੰਨਾ ਥੋੜਾ ਧੋਈਦਾ, ਇੱਕ ਵਾਰ ਧੋ ਲੈਂਦੇ ਬਸ।